ਸੋਸ਼ਲ ਮੀਡੀਆ ਦੇ ਉੱਪਰ ਰੀਸੈਂਟਲੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮਾਤਾ ਚਰਨ ਕੌਰ ਤੇ ਸਰਦਾਰ ਬਲਕੌਰ ਸਿੰਘ ਐਸਐਸਪੀ ਦਫ਼ਤਰ ਦੇ ਅੱਗੇ ਜਾ ਕੇ ਧਰਨੇ ਦੇ ਉੱਪਰ ਬੈਠ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਧਰਨਾ ਹੁਣ ਅਸੀਂ ਪੱਕਾ ਹੀ ਲਾ ਦਿੱਤਾ ਹੈ, ਕਿਉਂਕਿ ਮਾਨਸਾ ਦਾ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣ ਰਿਹਾ ਤੇ ਇਹ ਮੁਜਰਮਾਂ ਦੇ ਨਾਲ ਰਲਿਆ ਹੋਇਆ ਹੈ। ਤਾਂ ਦੋਸਤੋ, ਅਸਲ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦਾ ਬੀਤੇ ਦਿਨੀ ਪੇਮੈਂਟ ਦਾ ਇੱਕ ਰੌਲਾ ਪਿਆ ਹੋਇਆ, ਜੋ ਕਿ ਉਹਨਾਂ ਦੀ YouTube ਦੀ ਅਰਨਿੰਗ ਵਨ ਡਿਜੀਟਲ ਕੰਪਨੀ ਦੇ ਵੱਲੋਂ ਕਲੀਅਰ ਨਹੀਂ ਕੀਤੀ ਗਈ ਅਤੇ ਕੁਝ ਇਨਫਲੂਐਂਸਰਾਂ ਦੇ ਵੱਲੋਂ ਤੇ ਕੁਝ YouTube ਚੈਨਲਾਂ ਦੇ ਵੱਲੋਂ ਬੰਟੀ ਬੈਂਸ ਦਾ ਵੀ ਨਾਮ ਲਿਆ ਜਾ ਰਿਹਾ। ਪਰ ਬੰਟੀ ਬੈਂਸ ਨੇ ਆਪਣੀ ਰੀਸੈਂਟਲੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ ਤੇ ਉਸ ਦੇ ਵਿੱਚ ਲਿਖਿਆ ਕਿ ਮੈਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਹਮੇਸ਼ਾ ਨਾਲ ਰਹਾਂਗਾ ਅਤੇ ਮੈਂ ਇਸ ਘੁਟਾਲੇ ਦੇ ਵਿੱਚ ਨਹੀਂ ਹਾਂ। ਅਤੇ ਬੰਟੀ ਬੈਂਸ ਨੇ ਇਹ ਵੀ ਕਿਹਾ ਕਿ ਮੈਂ ਹਮੇਸ਼ਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਹਾਂ ਤੇ ਉਹ ਜਿੱਥੇ ਵੀ ਮੈਨੂੰ ਕਹਿਣਗੇ, ਮੈਂ ਉਹਨਾਂ ਦੇ ਨਾਲ ਖੜਾਂਗਾ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਘੁਟਾਲੇ ਦੇ ਵਿੱਚ 130 ਕਰੋੜ ਰੁਪਇਆ ਬਣਦਾ ਸੀ ਸਿੱਧੂ ਮੂਸੇਵਾਲੇ ਦਾ, ਜਿਸ ਤੋਂ ਬਾਅਦ ਪਰਿਵਾਰ ਨੂੰ ਸਿਰਫ 100 ਕਰੋੜ ਹੀ ਮਿਲਿਆ ਤੇ 30 ਕਰੋੜ ਦਾ ਘੁਟਾਲਾ ਵਨ ਡਿਜੀਟਲ ਕੰਪਨੀ ਦੇ ਨਾਮ ਦੇ ਨਾਲ ਲਾਇਆ ਜਾ ਰਿਹਾ ਸਰਦਾਰ ਬਲਕੌਰ ਸਿੰਘ ਦੇ ਵੱਲੋਂ। ਬਾਕੀ ਦੋਸਤੋ, ਸਮੇਂ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਹੀ ਦੇਣਾ ਹੈ। ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ? ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ।